ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ, ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਜਿਸ ਪਿੰਡ ਤੁਸੀਂ ਵਿਜ਼ਿਟ ਕਰਨੀ ਹੈਗੀ, ਖਾਸ ਪਿੰਡ ਦੁੱਗਲ ਵਾਲਾ ਹੈਗਾ ਜੀ, ਤਹਿਸੀਲ ਤੇ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਠੀਕ ਆ, ਛੇ ਮਾਰਚ ਨੂੰ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਸਮਾਂ ਜਿਹੜਾ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਠੀਕ ਆ ਜੀ, ਸਾਢੇ ਛੇ ਵਜੇ ਜਿਹੜਾ ਦੋਸਤੋ ਛੇ ਵੱਜ ਕੇ ਤੀਹ ਮਿੰਟ ਦਾ ਜਿਹੜਾ ਸਮਾਂ ਹੈਗਾ ਸ਼ਾਮ ਦਾ। ਤੇ ਗੱਲ ਵੀਰ ਆਪਾਂ ਸੋਨੂੰ ਦੇ ਨਾਲ ਕਰਨੀ ਆ। ਸੋਨੂੰ ਵੀਰ ਦਾ ਪਸ਼ੂ ਵਪਾਰ ਦਾ ਕੰਮ ਆ ਤੇ ਅੱਜ ਵੀ ਵਹਿੜਾਂ ਬਿਲਕੁਲ ਲੈ ਕੇ ਆਇਆ ਤੁਹਾਡੇ ਲਈ, ਚਾਰ ਵਹਿੜਾਂ ਲੈ ਕੇ ਆਇਆ। ਪ੍ਰੋਪਰ ਇਨਫੋਰਮੇਸ਼ਨ ਲੈ ਕੇ ਆਪਾਂ ਤੁਹਾਡੇ ਨਾਲ ਜਿਹੜੀ ਜਿਹੜੀ ਸਾਂਝੀ ਕਰਦੇ ਹਾਂ ਦੋਸਤੋ। ਵਹਿੜਾਂ ਸੂਈਆਂ ਸਵਾਈਆਂ ਹੋਣਗੀਆਂ, ਤਿੰਨੇ ਚਾਰੇ ਵਹਿੜਾਂ ਜਿਹੜੀਆਂ ਸੂਈਆਂ ਸਵਾਈਆਂ ਹੋਣਗੀਆਂ। ਠੀਕ ਆ, ਆਓ ਆਪਣੀ ਜਿਹੜੀ ਨਰਕ ਪਰਖ ਕਰੋ, ਇੱਕ ਟਾਈਮ ਦੀ ਦੋ ਟਾਈਮ ਦੀ ਚਵਾਈ ਕਰਨ ਤੋਂ ਬਾਅਦ ਬੇਸ਼ੱਕ ਤੁਸੀਂ ਸੌਦਾ ਕਰ ਸਕਦੇ ਹੋ। ਆਜੋ ਵੀਰ ਸੋਨੂੰ। ਸਭ ਤੋਂ ਪਹਿਲਾਂ ਵੀਰ ਸੋਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਭਰਾ?
ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਠੀਕ ਠਾਕ ਜੀ। ਤੇ ਸੋਨੂੰ ਵੀਰੇ ਫਿਰ ਕਿਵੇਂ ਮਾਲ ਮੂਲ ਵਧੀਆ ਚੰਗਾ ਵਿਕ ਜਾਂਦਾ ਵੀਰੇ?
ਹਾਂਜੀ ਹਾਂਜੀ, ਵਧੀਆ ਸੇਵਾ ਹੋਈ ਜਾਂਦਾ।
ਚਲੋ ਠੀਕ ਹੈ ਭਰਾ।
ਹਾਂਜੀ।
ਤੇ ਸੋਨੂੰ ਬਾਈ ਅੱਜ ਕਿੰਨੇ ਪਸ਼ੂ ਆਪਣੇ ਕੋਲ ਆ ਜੀ?
ਅੱਜ ਆਪਣੇ ਕੋਲ ਚਾਰ ਵਹਿੜਾਂ ਹੈ।
ਠੀਕ ਹੈ, ਚਾਰ ਵਹਿੜਾਂ ਜੀ।
ਚਾਰ, ਹਾਂਜੀ।
ਚਾਰ ਵਹਿੜਾਂ। ਤੇ ਪਹਿਲੇ ਨੰਬਰ ਤੇ ਸੋਨੂੰ ਵੀਰ ਆਪਾਂ ਸਟਾਰਟ ਕਰ ਦਈਏ।
ਹਾਂਜੀ।
ਇਹ ਵਹਿੜ ਜਿਹੜੀ ਹੈਗੀ ਏ ਤਕਰੀਬਨ ਸੂਆ ਕਿੰਨਵਾਂ ਸੂਈ ਹੈ ਜੀ?
ਇਹ ਸੂਆ ਦੂਜੇ ਸੂਏ ਸੂਈ ਆ।
ਦੂਜਾ ਸੂਆ।
ਹਾਂਜੀ।
ਠੀਕ ਆ, ਆਹ ਹਵਾਨੇ ਦੀ ਅਡਰ ਦੀ ਕੁਆਲਿਟੀ ਜਿਹੜੀ ਵੇਖ ਕੇ ਚੈੱਕ ਕਰੋ ਦੋਸਤੋ। ਸੈਕੰਡ ਟਾਈਮਰ ਆ ਵੈੜ। ਤੇ ਸੂਈ ਨੂੰ ਸੋਨੂੰ ਵੀਰ ਕਿੰਨੇ ਕੁ ਦਿਨ ਹੋ ਗਏ ਆ?
ਸੂਈ ਨੂੰ ਇਹਨੂੰ ਪੰਦਰਾਂ ਕੁ ਦੇ ਕਰੀਬ ਹੋ ਗਏ ਆ, ਬਾਰਾਂ ਤੋਂ ਪੰਦਰਾਂ ਦਿਨ ਹੋ ਗਏ ਆ।
ਬਾਰਾਂ ਤੋਂ ਪੰਦਰਾਂ ਦਿਨ ਹੋ ਗਏ।
ਹਾਂਜੀ ਹਾਂਜੀ।
ਤੇ ਬੱਚਾ ਨੀਚੇ ਜੀ?
ਬੱਚਾ ਇਹਦੇ ਮੇਲ ਕਾਫ ਆ। ਹਾਂ, ਨਾੜੂ ਨਾਲ ਹੀ ਅਜੇ ਬੱਚੇ ਦੇ।
ਬੱਚਾ ਨੀਚੇ। ਠੀਕ ਆ, ਆਪਾਂ ਬੱਚੇ ਜ਼ਰੂਰ ਦਿਖਾਵਾਂਗੇ ਬਾਅਦ ਵਿੱਚ ਜੀ।
ਹਾਂਜੀ।
ਖੁੱਲ ਗਏ ਵੀਰ ਜੀ। ਤੇ ਦੁੱਧ ਕਿੰਨਾ ਹਾਜ਼ਰ ਹੈ ਜੀ?
ਦੁੱਧ ਇਹਦੇ ਥੱਲੇ ਪੰਦਰਾਂ ਲੀਟਰ, ਪਰ ਆਪਾਂ ਚੌਦਾਂ ਦੱਸ ਕੇ ਸੇਲ ਕਰਾਂਗੇ।
ਠੀਕ ਹੈ, ਪੰਦਰਾਂ ਪਰ ਆਪਾਂ ਚੌਦਾਂ ਕਹਿ ਕੇ ਦਵਾਂਗੇ ਜੀ।
ਹਾਂ ਹਾਂ ਹਾਂ, ਚੌਦਾਂ ਕਹਿ ਕੇ ਦਵਾਂਗੇ।
ਆਓ ਦੋਸਤੋ, ਤੁਹਾਨੂੰ ਇੱਕ ਵਾਰੀ ਤੋਰਾ ਜਿਹੜਾ ਤੋਰ ਕੇ ਦਿਖਾਈਏ ਬੈਠ ਦਾ। ਠੀਕ ਆ, ਤੇ ਆਹ ਫੇਸ ਦੀ ਕੁਆਲਿਟੀ ਦੋਸਤੋ ਜ਼ਰੂਰ ਦੇਖੋ। ਇੱਕ ਵਾਰੀ ਤੁਹਾਨੂੰ ਵੀਰ ਥੋੜਾ ਤੋਰ ਦਈਏ, ਬੇਸ਼ੱਕ ਇਹਨੂੰ ਤੋਰ ਲਓ ਕਿੱਲੇ ਵੱਲ ਨੂੰ। ਦੇਖੋ ਦੇਖੋ। ਤੇ ਦਿਨ ਵੀਰ ਪੰਦਰਾਂ ਕੁ ਦੱਸੇ ਨਾ ਇਹਨੂੰ?
ਹਾਂਜੀ ਹਾਂਜੀ।
ਪੰਦਰਾਂ ਕੁ ਦਿਨ ਦਾ ਜਿਹੜਾ ਦੋਸਤੋ ਸਮਾਂ ਹੋ ਗਿਆ। ਆਹ ਵੇਖੋ ਜੀ ਥਣ ਥੁਣ, ਠੀਕ ਹੈ, ਠੀਕ ਹੈ, ਸ਼ੇਪ ਸ਼ੂਪ ਥਣ ਦੀ ਚੰਗੀ ਹੈਗੀ ਹੈ, ਬਿਲਕੁਲ ਮੁੱਠੀ ਲਾ ਥਣ। ਤੇ ਚਵਾਈ ਜਿਹੜੀ ਆ ਦੋਸਤੋ ਤੁਸੀਂ ਦੁੱਧ ਦਾ ਬਿਲਕੁਲ ਸੇਵਾ ਦਾ ਆ, ਬਾਕੀ ਦੁੱਧ ਤੁਸੀਂ ਹੋਰ ਵਧੇਰੇ ਵੀ ਲੈ ਸਕਦੇ ਹੋ। ਹੁਣ ਜਿਹੜਾ ਰੈਡੀ ਆ ਉਹ ਪੰਦਰਾਂ ਕਿਲੋ ਜਿਹੜਾ ਬਾਲਟੀ ਵਿੱਚ ਪੈਂਦਾ। ਤੇ ਕਿੰਨਾ ਵੀਰ ਡਿਮਾਂਡ ਕਿੰਨੀ ਹੈ?
ਮੁੱਲ ਇਹਦਾ ਭਾਵੇਂ ਆਪਾਂ ਪੰਤਾਲੀ ਕਰ ਲਈਏ, ਇਹਦੇ ਚ ਆਪਾਂ ਚਾਲੀ ਹਜ਼ਾਰ ਚੋਂ ਇੱਕ ਇੱਕ ਹਜ਼ਾਰ ਰੁਪਏ ਛੋਟ ਕਰ ਦਾਂਗੇ।
ਹਾਂਜੀ, ਚਾਲੀ ਹਜ਼ਾਰ ਦੇ ਵਿੱਚੋਂ ਜੀ?
ਹਾਂਜੀ ਹਾਂਜੀ।
ਠੀਕ ਆ। ਤੇ ਦਿਨ ਵੀਰ ਤੁਹਾਨੂੰ ਪੰਦਰਾਂ ਕੁ ਦੱਸੇ ਸੀ ਨਾ?
ਹਾਂਜੀ ਹਾਂਜੀ, ਪੰਦਰਾਂ ਤੋਂ ਅੰਦਰ ਹੀ ਹੋਣਗੇ, ਪੰਦਰਾਂ ਤੁਸੀਂ ਮੰਨ ਲਓ।
ਠੀਕ ਆ, ਪੰਦਰਾਂ ਤੋਂ ਦਿਨ ਦੋਸਤੋ ਅੰਦਰ ਹੀ ਆ, ਪਰ ਪੰਦਰਾਂ ਮੰਨ ਕੇ ਤੁਸੀਂ ਜਿਹੜਾ ਦਿਨ ਲੈ ਕੇ ਜਾ ਸਕਦੇ।
ਹਾਂਜੀ
ਪੰਦਰਾਂ ਹੀ ਕਿਲੋ ਦੁੱਧ ਆ ਤੇ ਪੰਦਰਾਂ ਹੀ ਦਿਨ ਹੋਏ ਆ ਤੇ ਸੂਆ ਦੂਜਾ ਹਨਾ ਜੀ?
ਹਾਂਜੀ, ਦੂਜੇ ਸੂਏ।
ਸੈਕੰਡ ਟਾਈਮਰ ਆ। ਇਸ ਤੋਂ ਬਾਅਦ ਤੁਹਾਨੂੰ ਵੀਰੇ ਅਗਲੀ ਜਿਹੜੀ ਵਹਿੜ ਆ ਇਹ ਵੀ ਸੂਈ ਹੈ ਨਾ ਜੀ?
ਹਾਂਜੀ, ਇਹ ਵੀ ਸੂਈ ਹੋਈ ਆ।
ਠੀਕ ਆ। ਵਹਿੜਾਂ ਜਿਹੜੀਆਂ ਸਾਰੀਆਂ ਐਰਕੀ ਸੋਹਣੀਆਂ ਨੇ, ਕਮਾਲ। ਪਹਿਲਾਂ ਵੀ ਸੋਹਣੀਆਂ ਵਹਿੜਾਂ ਹੁੰਦੀਆਂ ਨੇ, ਪਰ ਹਵਾਨੇ ਅਡਰ ਦੀ ਕੁਆਲਿਟੀ ਚੰਗੀ ਐ ਐਰਕੀ।
ਹਾਂਜੀ ਹਾਂਜੀ ਹਾਂਜੀ।
ਤੇ ਸੋਨੂੰ ਵੀਰ, ਇਹਦੀ ਕੀ ਡਿਟੇਲ ਆ ਪੂਰੀ?
ਇਹ ਤੀਜਾ ਸੂਆ ਸੂਈ ਹੋਈ ਆ, ਇਹਨੂੰ ਇੱਕ ਮਹੀਨੇ ਦੇ ਕਰੀਬ ਹੋ ਗਿਆ ਸੂਏ ਨੂੰ।
ਜੀ। ਇੱਕ ਮੰਥ ਹੋ ਗਿਆ ਜੀ।
ਹਾਂ, ਤੇ ਵੀਹ ਤੋਂ ਪਲੱਸ ਇਹ ਦੁੱਧ ਇੱਕੀ ਬਾਈ ਲੀਟਰ ਹੋਊਗਾ, ਪਰ ਆਪਾਂ ਵੀਹ ਦੱਸਾਂਗੇ।
ਠੀਕ ਹੈ ਜੀ।
ਹਾਂ, ਵੀਹ ਟਾਈਮ, ਦੋ ਟਾਈਮ, ਤਿੰਨ ਟਾਈਮ ਆਪਦੀ ਕੋਈ ਵੀ ਵੀਰ ਤਸੱਲੀ ਕਰ ਸਕਦਾ।
ਠੀਕ ਹੈ ਜੀ।
ਹਾਂ
ਆ ਕਰੋ ਚੈੱਕ ਜੀ। ਠੀਕ ਆ, ਵੀਹ ਤੋਂ ਪਲੱਸ ਦੁੱਧ ਆ, ਪਰ ਵੀਹ ਲੀਟਰ ਦੀ ਤਸੱਲੀ ਜਿਹੜੀ ਆ ਤੁਸੀਂ ਦੋਸਤੋ ਵੀਰਾਂ ਦਾ ਵੀ ਹੈਗੀ ਆ, ਵੀਹ ਲੀਟਰ ਦੀ ਚੁਆਈ ਕਰ ਸਕਦੇ ਜੀ। ਤੀਜਾ ਸੂਆ ਆ, ਫੇਸ ਕੁਆਲਿਟੀ ਜੀ। ਠੀਕ ਆ, ਤੇ ਖੋਲ ਕੇ ਆਪਾਂ ਤੁਹਾਨੂੰ ਤੋਰ ਦਿਖਾਉਣੇ ਆ ਜਿਹੜਾ ਤੋੜ ਕੇ। ਤੇ ਚੁਆਈ ਇਹਨਾਂ ਦੀ ਵੈਸੇ ਵੀਰ ਜੀ ਆਪਾਂ ਡੱਕੀ ਹੈ ਨਾ, ਹੋਣ ਵਾਲੀ ਸੀ ਜੀ।
ਹਾਂ ਹਾਂ ਚੋਣ ਉਤਨਾ ਛੇ ਵਜੇ ਚਵਾਈ ਹੋਣੀ ਸੀ, ਵੀਡੀਓ ਦਾ ਕਰਕੇ ਤੁਹਾਡੇ ਕਰਕੇ ਥੋੜਾ ਲੇਟ ਹੋ ਗਿਆ।
ਹਾਂਜੀ, ਥੋੜਾ ਜਿਹਾ ਆਪਾਂ ਵੀ ਲੇਟ ਹੋ ਗਏ ਆ। ਬਿਲਕੁਲ ਜੀ। ਆ ਕਰੋ ਦੋਸਤੋ, ਅਡਰ ਦੀ ਕੁਆਲਿਟੀ ਚੈੱਕ ਕਰੋ। ਤੇ ਸੋਨੂੰ ਵੀਰ, ਹੋਵੇ ਤਾਂ ਹੋਵੇ ਵੀਹ ਤੋਂ ਪਲੱਸ ਆ ਵੈਸੇ, ਤੇ ਆਪਾਂ ਵੀਹ ਕਹਿ ਕੇ ਮਤਲਬ ਕਿ ਤੁਸੀਂ ਸੇਲ ਕਰਨੀ ਆ।
ਵੀਹ ਵੀਹ ਤੋਂ ਪਲੱਸ ਹੀ ਆ। ਹਾਂਜੀ ਹਾਂਜੀ।
ਠੀਕ ਆ, ਵੀਹ ਲੀਟਰ ਦੀ ਕਪੈਸਿਟੀ ਜਿਹੜੀ ਆ ਦੋਸਤੋ ਤੁਸੀਂ ਮੰਨ ਕੇ ਇਹ ਵੈੜ ਲੈ ਕੇ ਜਾ ਸਕਦੇ ਹੋ। ਵੈਸੇ ਵੀਹ ਤੋਂ ਜਿਹੜਾ ਪਲੱਸ ਹੋਵੇਗਾ ਮਿਲਕ, ਠੀਕ ਆ, ਹੁਣ ਮੌਕੇ ਤੇ। ਤੇ ਤੀਜਾ ਸੂਆ, ਥਰਡ ਲੈਕਟੇਸ਼ਨ ਦੇ ਵਿੱਚ ਆ ਦੋਸਤੋ। ਠੀਕ ਆ, ਬਿਲਕੁਲ ਜਿਹੜਾ ਦੋਸਤੋ ਭਰਵਾਂ ਲੇਵਾ ਹੈ ਵੀ ਜੇਕਰ ਗੱਲ ਕਰੀਏ ਨਾ, ਤੇ ਬਿਲਕੁਲ ਆਹ ਵੇਖੋ ਧੁੰਨ ਤੋਂ ਲੈ ਕੇ ਤੇ ਸੂਹ ਦਾ ਜਿਹੜਾ ਸਟਰਕਚਰ ਹੈਗਾ ਹਵਾਨੇ ਦਾ। ਤੇ ਆਹ ਥਣ ਥੁਣ ਦੀ ਕੰਡੀਸ਼ਨ ਵੇਖੋ ਤੁਸੀਂ, ਬਿਲਕੁਲ ਮੁੱਠੀ ਵਾਲਾ ਥਣ। ਤੇ ਚੁਆਈ ਵੀਰ ਤੁਹਾਨੂੰ ਸਾਰੇ ਪਸ਼ੂਆਂ ਦੀ ਵਧੀਆ ਓਕੇ ਆ?
ਕੋਈ ਗੱਲ ਹੀ ਨਹੀਂ ਕਿਸੇ ਤਰ੍ਹਾਂ ਦੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਹੋਏਗਾ, ਕੋਈ ਥਣ ਨਹੀਂ ਵੱਧ ਘੱਟ ਹੋਏਗਾ, ਕੋਈ ਵੀ ਵੀਰ ਆਪਦੀ ਤਸੱਲੀ ਕਰਕੇ ਖੜ ਸਕਦਾ ਵਾ।
ਠੀਕ ਆ ਜੀ। ਤੇ ਜੀ
ਤੇ ਬਾਕੀ ਜੇ ਕੋਈ ਵੀਡੀਓ ਤੇ ਵੀ ਕਵੇ, ਉਹਦੇ ਤੇ ਵੀਡੀਓ ਤੇ ਵੀ ਆਪਾਂ ਤਸੱਲੀ ਕਰਾ ਦਾਂਗੇ ਲੀਟਰ ਮਾਰ ਕੇ, ਜਿੰਨੀ ਦੋ ਟਾਈਮ ਤਿੰਨ ਟਾਈਮ।
ਉਹ ਕਿਸੇ ਨੇ ਆਨਲਾਈਨ ਚੁਆਈ ਵੀ ਦੇਖਣੀ ਆ,
ਕਈ ਵੀਰ ਦੂਰੋਂ ਆਉਂਦੇ ਆ ਤੇ ਫਿਰ ਉਹ ਉਹਨਾਂ ਨੂੰ ਔਖਾ ਔਖਾ ਹੋ ਜਾਂਦਾ ਦੂਰ ਦਾ ਆਉਣ ਦਾ।
ਮਤਲਬ ਐਵੇਂ ਨਾ ਤੁਹਾਨੂੰ ਵੀਰ ਵੀ ਇੱਕ ਟਾਈਮ ਦੀ ਚੁਆਈ ਤੁਸੀਂ ਆਨਲਾਈਨ ਵਿਖਾ ਦਿਓ ਤੇ ਇੱਕ ਟਾਈਮ ਘਰੇ ਆਣ ਕੇ ਵੀ ਕਰ ਸਕਦੇ ਆ।
ਹਾਂਜੀ ਹਾਂ ਹਾਂ, ਜਿੱਦਾਂ ਵੀ ਜੇ ਮੰਨ ਲਓ, ਜੇ ਜਿੱਦਾਂ ਵੀ ਮੰਨ ਲਓ ਹੁਣ ਅਗਲੇ ਨੂੰ ਸੌਖਾ ਲੱਗੇ ਉਦਾਂ ਹੀ ਹੋ ਜਾਏਗਾ, ਕੋਈ ਗੱਲ ਨਹੀਂ ਹੈ।
ਤੇ ਇਹਦਾ ਭਰਾ ਹੁਣ ਅੱਛਾ ਹੂੰ ਹੂੰ ਨਹੀਂ ਨਹੀਂ ਜਿੱਦਾਂ ਵੀ ਗੱਲ ਸੇ
ਬਾਕੀ ਇਹ ਹੈ ਕਿ ਥਣ ਦਾ ਵੱਧ ਘੱਟ ਦੀ ਭੂਰ ਛੱਟੇ ਦੀ ਉਹ ਆਪਣੀ ਗਰੰਟੀ ਹੋਊਗੀ।
ਜੀ।
ਤੇ ਦੁੱਧ ਆਪਾਂ ਜੇ ਕੋਈ ਮਤਲਬ ਕੋਈ ਵੀਰ ਆ ਸਕਦਾ ਉਹ ਤੇ ਫਿਰ ਸਭ ਤੋਂ ਵਧੀਆ ਜੇ ਆ ਕੇ ਚਵਾਈ ਕਰ ਲੇ, ਉਹਦੇ ਨਾਲ ਦੀ ਰੀਸ ਨਹੀਂ ਆ।
ਜੀ ਬਿਲਕੁਲ
ਤੇ ਜੇ ਕੋਈ ਨਹੀਂ ਵੀਰ ਆ ਸਕਦਾ ਦੂਰੋਂ ਨੇੜਿਓਂ, ਤੇ ਉਹ ਆਪਾਂ ਲੀਟਰ ਮਾਰ ਕੇ ਆਨਲਾਈਨ ਵੀ ਚਵਾਈ ਕਰਾ ਦਾਂਗੇ।
ਠੀਕ ਹੈ
ਤੇ ਬਾਕੀ ਮੇਰੇ ਵੀਰਾਂ ਨੂੰ ਬੇਨਤੀ ਆ ਵੀ ਇੱਕ ਨਾ ਪੰਜ ਸੌ ਰੁਪਈਆ ਕਈ ਵੀਰ ਸਾਈ ਪਾ ਕੇ ਪਸ਼ੂ ਉਡਾ ਦਿੰਦੇ ਆ, ਤੇ ਸਾਈ ਦੋ ਹਜ਼ਾਰ ਜਾਂ ਤਿੰਨ ਹਜ਼ਾਰ ਪਾਇਆ ਕਰਨ ਵੀਰ ਮੇਰੇ, ਤੇ ਫਿਰ ਇਸ ਤਰ੍ਹਾਂ ਕਈ ਵਾਰ ਮੁੜ ਕੇ ਫੋਨ ਵੀ ਨਹੀਂ ਚੱਕਦੇ ਹੈਗੇ ਵੀਰ।
ਜੀ, ਬਿਲਕੁਲ।
ਤੇ ਬਾਕੀ ਇਹ ਆ ਕਿ ਇਹ ਡਰਨ ਵਾਲੀ ਕੋਈ ਗੱਲ ਨਹੀਂ ਹੈ, ਜਿਹੜੀ ਸਾਈ ਆ ਨਾ, ਜੇ ਤੁਹਾਡਾ ਕੋਈ ਡੰਗਰ ਕਿਸੇ ਗੱਲੋਂ ਵੀ ਪਾਸ ਨਹੀਂ ਹੁੰਦਾ ਜਾਂ ਦੁੱਧ ਘੱਟ ਨਿਕਲਦਾ ਜਾਂ ਥਣ ਵੱਧ ਘੱਟ ਨਿਕਲਦਾ, ਉਹ ਸਾਈ ਆਪਾਂ ਵਾਪਸ ਉਸੇ ਵੇਲੇ ਕਰਾਂਗੇ, ਕੋਈ ਵੀ ਗੱਲ ਹੋਊਗੀ ਤੇ।
ਹਾਂਜੀ ਜੀ ਬਿਲਕੁਲ
ਇਹ ਨਾ ਝਿਜਕਿਆ ਕਰਨ ਵੀ ਅਸੀਂ ਸਾਈ ਪਾ ਦੇਣੀ ਤੇ ਮੁੜ ਕੇ ਵਾਪਸ ਨਹੀਂ ਹੋਊਗੀ।
ਬਿਲਕੁਲ। ਸੋ ਦੋਸਤੋ ਪੰਜੇ ਉਂਗਲਾਂ ਇੱਕੋ ਜਿਹੀਆਂ ਬਰਾਬਰ ਨਹੀਂ ਹੁੰਦੀਆਂ ਹੈਗੀਆਂ, ਠੀਕ ਆ।
ਹਾਂ, ਉਹ ਨਹੀਂ ਕੋਈ। ਹਾਂਜੀ
ਤੇ ਵਪਾਰ ਵਪਾਰੀ ਵੀਰ ਜਿਹੜੇ ਵਪਾਰੀ ਬੰਦੇ ਨੇ ਇਹ ਵੀ ਇੱਕੋ ਜਿਹੇ ਨਹੀਂ ਹੁੰਦੇ। ਕਈ ਵੀਰ ਸਾਈਆਂ ਮਤਲਬ ਕਿ ਬਾਅਦ ਵਿੱਚ ਕੋਈ ਕਮੀ ਪੇਸ਼ੀ ਨਹੀਂ ਵੀ ਹੁੰਦੀ, ਉਹ ਵੀ ਸਾਈਆਂ ਰੱਖ ਜਾਂਦੇ ਆ ਸੋਨੂੰ ਵੀਰ।
ਹਾਂਜੀ ਹਾਂਜੀ।
ਠੀਕ ਆ। ਪਰ ਜੇਕਰ ਕੋਈ ਆਪਣੇ ਤੋਂ ਸਿਆਣਾ ਕੋਈ ਆ ਕੇ ਇੱਥੇ ਆ ਕੇ ਕੋਈ ਫਾਲਟ ਕੱਢਦਾ, ਚੀਜ਼ 'ਚ ਕਮੀ ਪੇਸ਼ੀ ਕੱਢਦਾ, ਤੇ ਮੰਨਣਯੋਗ ਹੁੰਦੀ ਹੈ ਵੀ ਚਲੋ ਇਹਨਾਂ ਵੀ ਪਸ਼ੂ ਫਿਰ ਨਹੀਂ ਉਹਨਾਂ ਨੂੰ ਪਸੰਦ ਨਾ ਲੈ ਕੇ ਜਾਣ।
ਹਾਂਜੀ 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 ਹਾਂ ਹਾਂਜੀ ਹਾਂਜੀ ਉਹ ਕੋਈ ਨਹੀਂ, ਆਪਾਂ ਸਾਈ ਵਾਪਸ ਕਰਾਂਗੇ।
ਤੇ
ਕੋਈ ਥਣ ਵੱਧ ਘੱਟ ਹੋਵੇ, ਕੋਈ ਭੂਰ ਛੱਟਾ ਹੋਵੇ, ਕੋਈ ਵੀ ਕਿਸੇ ਤਰ੍ਹਾਂ ਦਾ ਦੁੱਧ ਜੋ ਆਪਾਂ ਫਰਕ ਜੇ ਆਪਾਂ ਵੀਹ ਦੱਸਦੇ ਹਾਂ ਜਾਂ ਸਤਾਰਾਂ ਜਾਂ ਅਠਾਰਾਂ ਨਿਕਲਦਾ ਵਾ, ਉਹ ਗੱਲ 'ਚ ਆਪਾਂ ਸਾਈ ਬਿਲਕੁਲ ਵਾਪਸ ਕਰਾਂਗੇ ਬਿਨਾਂ ਝਿਜਕ ਦੇ।
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ, ਠੀਕ ਆ।
ਹਾਂਜੀ ਹਾਂਜੀ
ਤੇ ਬਿਲ ਬੇਸ਼ੱਕ ਦੋਸਤੋ ਵੈੜ ਚੰਗੀ ਆ, ਇੱਕ ਵਾਰੀ ਬੈਕ ਸਾਈਡ ਤੋਂ ਫਿਰ ਤੁਸੀਂ ਦੇਖ ਲਓ, ਠੀਕ ਆ। ਆਹ ਥਣ ਲੇਵਾ ਜੀ, ਆਹ ਕਰੋ ਚੈੱਕ, ਠੀਕ ਆ। ਐਨ ਜਿਹੜਾ ਬਿਲਕੁਲ ਮੁੱਠੀ ਦਾ ਥਣ ਆ ਤੇ ਚਵਾਈ ਸੋਹਣੀ ਆ ਵੈੜ ਦੀ, ਠੀਕ ਆ। ਚਵਾਈ ਵੱਲੋਂ ਕੋਈ ਵੀ ਜਿਹੜੀ ਅਨਫਿਟ ਵੈੜ ਨਹੀਂ ਹੋਊਗੀ, ਚਵਾਈਆਂ ਸਾਰੇ ਦੀਆਂ ਬੈਸਟ ਤੋਂ ਬੈਸਟ ਲੱਗੀਆਂ ਹੋਣਗੀਆਂ। ਸੋਨੂੰ ਬਾਈ ਅਗਲੀ ਇਹ ਤੀਜੇ ਨੰਬਰ ਤੇ ਵੈੜ ਆ ਵੀਰ, ਇਸ ਦੀ ਹੁਣ ਕੀ ਡਿਟੇਲ ਆ ਪੂਰੀ?
ਹਾਂਜੀ। ਇਹ ਤੀਜਾ ਸੂਆ ਲਾ ਲਈਏ, ਚੌਥਾ ਲਾ ਲਈਏ, ਇਹ ਨਾ ਥੋੜੀ ਸਾਂਭ ਖਣੋ ਉਹੋ ਜਿਹੀ ਜਗ੍ਹਾ ਤੋਂ ਆਈ ਆ, ਤੇ ਬਾਕੀ ਇਹ ਕਿ ਥਣ ਚੱਡੇ ਦੀ ਪੂਰੀ ਸਾਫ਼ ਆ, ਕੋਈ ਗੱਲ ਨਹੀਂ ਹੈਗੀ ਕਿਸੇ ਤਰੀਕੇ ਦੀ ਵੀ।
ਹਾਂਜੀ ਜੀ ਜੀ ਠੀਕ ਆ।
ਤੇ ਦੁੱਧ ਇਸ ਵੇਲੇ ਇਹਦੇ ਤੋਂ ਦਸ ਤੋਂ ਪਲੱਸ ਹੀ ਹੋਊ, ਪਰ ਆਪਾਂ ਦਸ ਦੱਸ ਕੇ ਦਾਂਗੇ।
ਇਹ ਸੂਆ ਕਿੰਨਾ ਸੀ ਵੀਰ?
ਸੂਆ ਤੀਜਾ ਲਾ ਲਈਏ, ਚੌਥਾ ਲਾ ਲਈਏ, ਘਰ ਵਾਲੇ ਵੈਸੇ ਤੀਜਾ ਕਹਿੰਦੇ ਆ।
ਠੀਕ ਆ।
ਹਾਂਜੀ ਹਾਂਜੀ।
ਲਓ ਵੀ ਦੋਸਤੋ ਤੀਜਾ ਮੰਨ ਲਓ ਚਾਹੇ ਮੰਨ ਲਓ ਚੌਥਾ, ਠੀਕ ਹੈ, ਤੀਜੇ ਕੁ ਸੂਏ ਹੋਵੇਗੀ ਵੈਸੇ ਲਗਭਗ। ਬਾਕੀ ਚਲੋ ਆਪੋ ਆਪਣੀ ਸਮਝ ਆ ਤੁਹਾਡੀ, ਥੋੜਾ ਜਿਹਾ ਸੇਵਾ ਸਾਂਭ ਦੇ ਕਈ ਵਾਰ ਮਾਲਕਾਂ ਦੀ ਘੱਟ ਹੁੰਦੀ ਆ, ਬਾਕੀ ਜਿਹੜਾ ਅੱਗੇ ਵੀਰ ਹੋਰ ਸੇਵਾ ਸਾਂਭ ਕਰ ਲੂਗਾ। ਬਾਕੀ ਵੈੜ ਚੰਗੀ ਹੈ। ਆਹ ਫੇਸ ਕੁਆਲਿਟੀ ਕਰੋ ਚੈੱਕ, ਠੀਕ ਹੈ। ਦੁੱਧ ਹੁਣ ਕਿੰਨਾ ਚਵਾਰੀ ਸੀ ਸੋਨੂੰ ਵੀਰ?
ਦੁੱਧ ਦਸ ਤੋਂ ਪਲੱਸ ਹੀ ਆ।
ਦਸ ਤੋਂ ਪਲੱਸ। ਬੱਚਾ ਇਹਦੇ ਮਗਰ ਕੀ ਬੱਚਾ?
ਇਹਦੀ ਵੱਛੀ ਆ, ਇਹ ਫੀਮੇਲ ਆ।
ਇਹਦੀ ਬੱਚੀ ਹੈ, ਠੀਕ ਆ। ਉਹ ਜਿਹੜੀ ਸੈਕਿੰਡ ਵਿਖਾਈ ਉਹਦਾ ਵੀ ਮੇਲ ਸੀ ਨਾ?
ਉਹਦਾ ਵੀ ਮੇਲ।
ਕਰੋ ਚੈੱਕ ਜੀ, ਠੀਕ ਹੈ। ਵਹਿੜਾਂ ਸੋਨੂੰ ਵੀਰ ਦੇ ਕੋਲ ਜਿਹੜਾ ਦੋਸਤੋ ਵਧੀਆ ਹੁੰਦੀਆਂ ਨੇ, ਚੰਗੀਆਂ ਹੁੰਦੀਆਂ ਨੇ, ਤੇ ਇੱਕ ਬਿਲਕੁਲ ਭਾਅ ਦੇ ਵਿੱਚ ਹੁੰਦੀਆਂ ਵੀ ਕਰਨ ਨੂੰ ਭਾਵੇਂ ਪੰਤਾਲੀ ਅੜਤਾਲੀ ਹਜ਼ਾਰ ਕਿੰਨਾ ਕਿੰਨਾ ਮੁੱਲ ਵੀ ਜਿਹੜੀ ਮਰਜ਼ੀ ਵਹਿੜ ਦਾ ਕਰ ਕਰ ਸਕਦਾ ਸੀਗਾ, ਪਰ ਇਹ ਵੀ ਅੱਗੋਂ ਭਾਅ ਦੇ ਵਿੱਚ ਮਿਲੀ ਹੈ ਤੇ ਭਾਅ ਦੇ ਵਿੱਚ ਹੀ ਅੱਗੋਂ ਕੋਈ ਵੀਰ ਲੈ ਕੇ ਜਾਵੇ। ਤੇ ਸੋਨੂੰ ਵੀਰ ਦੂਜੇ ਨੰਬਰ ਵਾਲੀ ਦਾ ਆਪਾਂ ਮੁੱਲ ਕਿੰਨਾ ਕੀਤਾ ਸੀਗਾ ਇਹਦਾ?
ਮੁੱਲ ਇਹਦਾ ਭਾਵੇਂ ਸੱਠ ਕਰ ਲਈਏ, ਪਚਵੰਜਾ ਕਰ ਲਈਏ, ਆਪਾਂ ਤਰਵੰਜਾ ਹਜ਼ਾਰ ਦੀ ਗਾਈ ਦੇ ਦਾਂਗੇ।
ਹਾਂਜੀ,
ਹਾਂ, ਤਰਵੰਜਾ ਹਜ਼ਾਰ ਦੀ ਦੇ ਦਾਂਗੇ।
ਤਰਵੰਜਾ ਹਜ਼ਾਰ ਦੀ ਆ, ਤੇ ਫਿਰ ਵੀ ਭਾਅ ਦੇ ਵਿੱਚ ਆ, ਵੱਡੀ ਵਹਿੜ ਆ, ਹਵਾਨਾ ਹੂਨਾ ਬੜਾ ਸੋਹਣਾ ਲੱਗਾ ਇਹਨੂੰ।
ਹਾਂਜੀ ਹਾਂਜੀ। ਵੱਡੀ ਵੈੜ ਵੀਹ ਤੋਂ ਪਲੱਸ ਹੀ ਆ ਦੁੱਧ, ਆਪਾਂ ਵੀਹ ਦੱਸ ਕੇ ਦਿੰਨੇ ਆ, ਪਰ ਵੀਹ ਤੋਂ ਉੱਪਰ ਹੀ ਆ ਦੁੱਧ ਇਹਦੇ।
ਹੈ ਵੀਹ ਦਾ ਆਪਣੇ ਘਰ ਦੀ ਚੋਈ ਵੀਹ ਤੋਂ ਪਲੱਸ ਆ, ਪਰ ਕੋਈ ਵੀਹ ਮੰਨ ਕੇ ਲੈ ਜੇ, ਠੀਕ ਆ।
ਹਾਂਜੀ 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 ਹਾਂਜੀ
ਵਹਿੜ ਜਿਹੜੀ ਦੋਸਤੋ ਤਰਵੰਜਾ ਹਜ਼ਾਰ ਦੀ ਲਾਸਟ ਹੋ ਜਾਊਗੀ, ਮੁੱਲ ਤਾਂ ਭਾਵੇਂ ਸੱਠ ਹਜ਼ਾਰ ਆ, ਠੀਕ ਆ। ਤੇ ਸੋਨੂੰ ਬਾਈ ਅਗਲੀ ਇਸ ਵਹਿੜ ਦੀ ਵੀ ਦੱਸਤਾ ਵੀ ਜਿਵੇਂ ਦਸ ਕੁ ਕਿਲੋ ਦੁੱਧ ਤੱਕ ਉੱਪਰ ਆ, ਬੱਚਾ ਇਹਦੇ ਮਗਰ,
ਹਾਂਜੀ, ਦਸ ਤੋਂ ਉੱਪਰ ਹੀ ਇਹਦੇ ਵੀ। ਹਾਂਜੀ, ਹੋਊਗਾ ਗਿਆਰਾਂ ਬਾਰਾਂ ਹੀ, ਗਿਆਰਾਂ ਬਾਰਾਂ ਹੀ ਹੋਊਗਾ, ਪਰ ਆਪਾਂ ਦਸ ਦੱਸ ਕੇ ਦੇ ਦਿੰਨੇ ਆ।
ਬੱਚਾ ਇਹਦੇ ਮਗਰ ਵੱਛੀ ਆ ਗਈ, ਠੀਕ ਆ।
ਵੱਛੀ ਆ ਜੀ ਇਹਦੀ। ਹਾਂ,
ਤੇ ਦਿਨ ਕਿੰਨੇ ਦੱਸਤਾ ਸੀ ਇਹਨੂੰ?
ਇਹਨੂੰ ਵੀ ਪੰਦਰਾਂ ਦਿਨ ਦੇ ਕਰੀਬ ਹੋ ਗਿਆ।
ਪੰਦਰਾਂ ਦਿਨ ਦਾ ਸੂਆ, ਪੰਦਰਾਂ ਦਿਨ ਦਾ ਜਿਹੜਾ ਦੋਸਤੋ ਸਮਾਂ ਹੋ ਗਿਆ ਇਸ ਵੈੜ ਨੂੰ ਵੀ।
ਹਾਂਜੀ ਹਾਂਜੀ।
ਆ ਕਰੋ ਚੈੱਕ।
ਆਹ ਕਰੋ ਚੈੱਕ ਜੀ, ਠੀਕ ਆ। ਆਹ ਕੁਆਲਿਟੀ ਜੇ ਹਵਾਨੇ ਦੀ, ਆਹ ਥਣਾਂ ਦੀ ਕੁਆਲਿਟੀ ਜੇ, ਆਹ ਕਰੋ ਚੈੱਕ ਜੀ, ਠੀਕ ਆ। ਤੇ ਚਵਾਈ ਚ ਵੀ ਵੀਰ ਜੀ ਬਿਲਕੁਲ ਇੱਕ ਨੰਬਰ ਹੈ।
ਓਕੇ ਓਕੇ ਜਮਾਂ ਕੋਈ ਗੱਲ ਨਹੀਂ ਕਿਸੇ ਤਰ੍ਹਾਂ ਦੀ।
ਠੀਕ ਹੈ। ਤੇ ਇਹਦਾ ਸੋਨੂੰ ਵੀਰ ਮੁੱਲ ਕੀ ਹੈ ਵੀਰ?
ਮੁੱਲ ਇਹਦਾ ਭਲਾ ਆਪਾਂ ਭਾਵੇਂ ਪੈਂਤੀ ਕਰ ਲਈਏ, ਇਹ ਤੀਹ ਹਜ਼ਾਰ ਚੋਂ ਇੱਕ ਹਜ਼ਾਰ ਰੁਪਈਆ ਛੋਟ ਕਰ ਦਾਂਗੇ ਆਪਾਂ, ਉਨੱਤੀ ਹਜ਼ਾਰ ਦੀ ਦੇ ਦਾਂਗੇ।
ਜੀ? ਤੀਹ ਉਨੱਤੀ ਹਜ਼ਾਰ ਦੀ, ਤੀਹ ਹਜ਼ਾਰ ਦੇ ਵਿੱਚੋਂ ਇੱਕ ਹਜ਼ਾਰ ਛੋਟ।
ਹਾਂਜੀ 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 ਹਾਂਜੀ।
ਠੀਕ ਆ, ਚੰਗੀ ਹੈ ਵੈੜ ਫਿਰ ਵੀ। ਤੇ ਸੋਨੂੰ ਵੀਰ ਇਸ ਤੋਂ ਬਾਅਦ ਇੱਕ ਨਾ ਬੱਚਿਆਂ ਵਾਲਾ ਆਪਾਂ ਕੈਮਰਾ ਮਾਰ ਦਈਏ ਵੀ ਪਹਿਲਣ ਵੈੜ ਜਿਹੜੀ ਪਹਿਲੇ ਨੰਬਰ ਤੇ ਦਿਖਾਈ ਸੀ ਉਹਦੇ ਮਗਰ ਕਿਹੜਾ ਬੱਚਾ ਜੀ?
ਪਹਿਲੇ ਨੰਬਰ ਵਾਲੀ ਵਾਲਾ ਆ ਵਾ ਬੱਚਾ, ਆ ਨਾੜੂ ਜੇ ਨਾਲ ਜੇ ਇਹਦਾ।
ਹਾਂਜੀ ਠੀਕ। ਇਹ ਕਿੰਨਵੇਂ ਚੌਥੇ ਦਿਨ ਚ ਦੱਸਿਆ ਸੀ, ਪੰਜਵੇਂ ਦਿਨ ਚ?
ਨਹੀਂ, ਇਹ ਮਤਲਬ ਪੰਦਰਾਂ ਦਿਨ ਦੇ ਕਰੀਬ ਆ ਨਾੜੂ।
ਪੰਦਰਾਂ ਦਿਨ, ਪੰਦਰਾਂ ਦਿਨ ਦੇ ਦੌਰਾਨ, ਠੀਕ ਆ।
ਹਾਂਜੀ ਹਾਂਜੀ
ਪੰਦਰਵੇਂ ਦਿਨ ਦੇ ਵਿੱਚ ਵੀ ਜਿਹੜਾ ਦੋਸਤੋ ਨਾੜੂ ਬੱਚੇ ਦੇ ਨਾਲ ਆ, ਠੀਕ ਆ।
ਹਾਂਜੀ।
ਇਸ ਤੋਂ ਬਾਅਦ ਜਿਹੜੀ ਸੈਕਿੰਡ ਨੰਬਰ ਤੇ ਆਪਾਂ ਦਿਖਾਈ ਵੀਹ ਪਲੱਸ ਵਾਲੀ,
ਹਾਂ, ਜਿਹੜਾ ਮਹੀਨੇ ਦੇ ਕਰੀਬ ਦਾ ਬੱਚਾ ਵਾ ਇਹ।
ਵੀਹ ਪਲੱਸ ਆ ਜਿਹਦੇ ਥੱਲੇ, ਠੀਕ ਆ।
ਹਾਂਜੀ ਹਾਂਜੀ, ਉਹਦਾ ਇਹ ਆ।
ਇਹ ਵੀਹ ਪਲੱਸ ਵਾਲੀ ਦਾ ਜਿਹੜੀ ਸੈਕਿੰਡ ਨੰਬਰ ਤੇ ਵਿਚਕਾਰ ਖੜੀ ਹੈ ਵੈੜ, ਠੀਕ ਆ। ਇਸ ਤੋਂ ਬਾਅਦ ਜਿਹੜੀ ਤੀਜੇ ਨੰਬਰ ਤੇ ਦੋਸਤੋ ਆਪਾਂ ਵੈੜ ਤੁਹਾਨੂੰ ਦਿਖਾਈ ਆ, ਜਿਹੜੀ ਨੌ ਤੋਂ ਦਸ, ਦਸ ਲੀਟਰ ਜਿਹੜਾ ਦੁੱਧ ਤਿਆਰ ਹੈਗਾ ਤੀਜੇ ਸੂਏ ਮੰਨ ਲਓ ਚਾਹੇ ਉਹਨੂੰ ਚੌਥੇ, ਉਹਦੇ ਮਗਰ ਇਹ ਬੱਚਾ ਫੀਮੇਲ ਹੈ ਨਾ ਜੀ, ਇਹ ਬੱਚੀ ਆ ਗਈ ਉਹਦੇ ਮਗਰ ਤੀਜੇ ਨੰਬਰ ਵਾਲੀ ਵੈੜ ਦੇ ਮਗਰ, ਠੀਕ ਆ।
ਵੱਛੀ। ਹਾਂਜੀ
ਤੇ ਇੱਕ ਤੁਹਾਨੂੰ ਵੀਰ ਵੈੜ ਹੋਰ ਆਪਣੇ ਕੋਲ, ਉਹ ਦਿਖਾਈਏ ਭਰਾਵਾਂ ਨੂੰ, ਉਹ ਸੂਈ ਅੱਜ ਹੀ ਸੂਈ ਆ, ਠੀਕ ਆ।
ਹਾਂਜੀ ਹਾਂਜੀ, ਉਹ ਹਾਂਜੀ, ਉਹ ਅੱਜ ਹੀ ਸੂਈ। ਹਾਂਜੀ,
ਉਹਦੀ ਆਪਾਂ ਡਿਟੇਲ ਲੈ ਲੈਂਦੇ, ਘਰੇ ਚੱਲਦੇ ਆ। ਇੱਕ ਦੋਸਤੋ ਬਿਲਕੁਲ ਜਿਹੜੀ ਵੈੜ ਹੁਣੇ ਤਾਜ਼ੀ ਸੂਈ ਆ, ਠੀਕ ਆ। ਜੇਰ ਜਿਹੜੀ ਹੈਗੀ ਦੋਸਤੋ ਬਿਲਕੁਲ ਤਿਆਰੀ ਦੇ ਵਿੱਚ ਆ, ਜੇਰ ਪ੍ਰੋਪਰ ਪੈ ਜਾਣੀ ਆ। ਟਾਈਮ ਤੁਸੀਂ ਨੋਟ ਕਰ ਲਓ, ਸਾਢੇ ਛੇ ਵਜੇ ਜਿਹੜਾ ਦੋਸਤੋ ਆਪਾਂ ਵੀਡੀਓ ਬਣਾਉਣ ਦਾ ਸਮਾਂ ਹੈਗਾ ਅੱਜ ਛੇ ਮਾਰਚ ਨੂੰ, ਤੇ ਜੇਰ ਪ੍ਰੋਪਰ ਪੈ ਜਾਊਗੀ। ਸੋਨੂੰ ਵੀਰ ਵੈੜ ਨੂੰ ਸੂਆ ਪਹਿਲੀ ਤਾਂ ਦੱਸਦੇ ਵੀ ਗੱਲ ਵੀ ਸੂਆ ਕਿੰਨਾ ਇਹਦਾ ਸੂਆ?
ਇਹ ਪਹਿਲੇ ਸੂਏ ਸੂਈ ਬਈ।
ਪਹਿਲਣੀ ਆ, ਪਲੂਣ ਬੱਚੀ ਸੂਈ ਆ।
ਹਾਂਜੀ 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 ਹਾਂਜੀ।
ਤੇ ਮੂੰਹੋਂ ਕੋਈ ਪਤਾ ਲੱਗਾ ਸੀ ਵੀ ਚੌਗੀ ਛਿੱਗੀ?
ਮੂੰਹੋਂ ਛਿੱਗੀ ਛਿੱਗੀ ਆ।
ਛਿੱਗੀ ਹੈ ਮੂੰਹੋਂ, ਠੀਕ ਆ।
ਹਾਂਜੀ ਹਾਂਜੀ।
ਤੇ ਮਗਰ ਇਹਦਾ ਬੱਚਾ ਕੀ ਆ ਗਿਆ ਵੀਰ?
ਮਗਰ ਫੀਮੇਲ ਕਾਫ।
ਮਗਰ ਫੀਮੇਲ ਜਿਹੜੀ ਕਾਫ ਆ ਦੋਸਤੋ, ਆਪ ਵੀ ਵੱਛੀ ਆ ਤੇ ਮਗਰ ਵੀ ਆਪਾਂ ਕਹਿ ਦਈਏ ਵੀ ਮਗਰ ਵੀ ਵੱਛੀ ਆ, ਵੱਛੀ ਵੀ ਸੋਹਣੀ ਆ, ਬੇਸ਼ੱਕ ਤੁਸੀਂ ਵੀਡੀਓ ਦੇ ਵਿੱਚ ਵੇਖ ਲਓ, ਠੀਕ ਆ। ਮਗਰ ਜਿਹੜੀ ਵੱਛੀ ਹੈ ਫੀਮੇਲ ਕਾਫ ਆ, ਤੇ ਜੇਰ ਜਿਹੜੀ ਪ੍ਰੋਪਰ ਪੈ ਜਾਣੀ ਆ ਦੋਸਤੋ, ਕੁਝ ਕੁ ਸਮੇਂ ਤੱਕ ਜਿਹੜੀ ਜੇਰ ਪੈ ਜਾਊਗੀ, ਠੀਕ ਆ। ਤੇ ਇਹ ਵੈੜ ਵੀ ਵਿਕਾਊ ਹੈਗੀ ਆ। ਮਿਲਕਿੰਗ ਜਿਹੜੀ ਆ ਦੋਸਤੋ, ਚਲੋ ਕਰਮਾ ਸੇਤੀ ਅੱਗੇ ਹਜੇ ਪਸ਼ੂ ਨੇ ਬਿਲਕੁਲ ਸਿੱਧੇ ਹੋਣਾ, ਉਸ ਤੋਂ ਬਾਅਦ ਮਿਲਕਿੰਗ ਜਿਹੜੀ ਆ ਪਾਏ ਦੀ ਸੇਵਾ ਦੀ ਆ, ਜਿੰਨੀ ਮਰਜ਼ੀ ਤੁਸੀਂ ਚੁਆਈ ਕਰ ਸਕਦੇ ਹੋ। ਥਣਾ ਥੁਣਾ ਦੇ ਮੈਂ ਤੁਹਾਨੂੰ ਇੱਕ ਵਾਰੀ ਜਿੰਨਾ ਹੋਵੇ ਨੇੜੇ ਤੋਂ ਜ਼ਰੂਰ ਦਿਖਾਊਂਗਾ। ਤੇ ਵੈਸੇ ਵੀਰ ਤਕਰੀਬਨ ਆਪਾਂ ਅੱਜ ਹੀ ਲੈ ਕੇ ਆਏ ਸੀ ਇਹਨੂੰ,
ਨਹੀਂ ਨਹੀਂ, ਇਹ ਮਤਲਬ ਮੈਨੂੰ ਕੋ ਹਫ਼ਤੇ ਦੇ ਕਰੀਬ ਹੋ ਗਿਆ ਮੇਰੇ ਕੋ ਆਈ ਨੂੰ।
ਹਫ਼ਤੇ ਦੇ ਕਰੀਬ।
ਹਾਂ, ਪਹਿਲਾਂ ਥੋੜੀ ਕੱਚੀ ਸੀ ਆ, ਦੋ ਕੁ ਦਿਨਾਂ ਚ ਲੱਥ ਕੇ ਮਤਲਬ ਪੂਰਾ ਭਰਿਆ ਹੀ ਚੱਡਾ।
ਤੇ ਤਿੱਪਣ ਤੁੱਪਣ ਕੋਈ ਵੀਰ ਆਪਦੇ ਆਨਲਾਈਨ ਸੌਦਾ ਕਰਦਾ, ਤਿੱਪਣ ਬਿਲਕੁਲ ਓਕੇ ਸੀਗਾ।
ਓਕੇ ਓਕੇ, ਮੈਂ ਤੇ ਮਤਲਬ ਹੁਣ ਥੋੜਾ ਜਿਹਾ ਦੁੱਧ ਕੱਢਿਆ ਵੀ ਹੈਗਾ ਇਹਦਾ ਤਿੰਨ ਚਾਰ ਲੀਟਰ ਮੈਂ।
ਹੁਣ ਤਾਂ ਇਹ ਨਾ ਵੀ ਹਾਂ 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 ਹਾਂਜੀ ਹਾਂਜੀ
ਤੇ ਕੋਈ ਗੱਲ ਨਹੀਂ, ਪੋਲੀ ਇੱਕਦਮ ਅਜੇ ਇਹਨਾਂ ਕੀ ਭਾਲ ਆ ਤੇ ਥੋੜਾ ਜਿਹਾ ਥਣ ਤਾਂ ਕਰਕੇ ਥੋੜਾ ਜਿਹਾ ਛੋਟਾ ਵਿਖਾਉਂਦੀ ਆ, ਭਾਲ ਲੱਥ ਗਈ ਫਿਰ ਕੋਈ ਨਹੀਂ।
ਹਾਂ ਹਾਂ ਬਾਕੀ ਇੱਕ ਗੱਲ ਹੋਰ ਤਸੱਲੀ ਵਾਲੀ ਹੋ ਗਈ ਆ ਵੀ ਕੋਈ ਵੀ ਰਹੂਗਾ, ਚੱਲ ਇਹਨਾਂ ਬੌਲੇ ਦੇ ਵਿੱਚ ਆਪਦੀ ਚਵਾਈ ਕਰਕੇ ਲੈ ਜਾਓ।
ਹਾਂਜੀ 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 ਹਾਂਜੀ।
ਠੀਕ ਆ, ਆਪਦਾ ਆਵੇ ਬੌਲੇ ਦੇ ਵਿੱਚ ਚਵਾਈ ਕਰ ਲੈ।
ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਹੈਗਾ, ਥਣ ਚਵਾਈ ਇੱਕਦਮ ਪੋਲੀ ਆ।
ਹਾਂਜੀ
ਸਿਰਫ ਇਹ ਆ ਕਿ ਉਹ ਭਾਲਦਾ ਕਰਕੇ ਥੋੜਾ ਥਣ ਛੋਟਾ ਵਿਖਾਉਂਦੀ ਆ, ਬਾਕੀ ਭਲਾ ਭੁਲਾ ਉਤਰ ਗਈਆਂ ਤੇ ਫਿਰ ਕੋਈ ਚੱਕਰ ਹੀ ਨਹੀਂ, ਚਵਾਈ ਦੀ ਵਧੀਆ ਹੋ ਜਾਏਗੀ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਇਹ ਵੈੜ ਵੀ ਜਿਹੜੀ ਦੋਸਤੋ ਵਿਕਾਊ ਆ, ਠੀਕ ਆ, ਤੇ ਖੋਲ ਕੇ ਮਾੜਾ ਜਿਹਾ ਤੋਰ ਦਈਏ ਹਨਾ ਆਪਾਂ।
ਖੋਲ ਲਈਏ ਬਾਹਰ ਨੂੰ ਕੱਢ।
ਹਾਂ, ਖੋਲ ਕੇ ਤੋਰ ਕੇ ਦਿਖਾ ਦਿੰਨੇ ਆ। ਇਸ ਬਾਰੇ ਵੀ ਤੁਸੀਂ ਵਿਸ਼ੇਸ਼ ਤੌਰ ਤੇ ਗੱਲਬਾਤ ਕਰ ਸਕਦੇ ਹੋ, ਠੀਕ ਆ। ਤਾਜ਼ੀ ਸੂਈ ਆ, ਤੁਸੀਂ ਵੇਖ ਸਕਦੇ ਹੋ, ਲੜ ਲਮਕਦਾ ਬਿਲਕੁਲ, ਜੇਰ ਜਿਹੜੀ ਆ ਪੈ ਜਾਣੀ ਹੈ ਹੋਰ ਕੋਈ ਅੱਧੇ ਘੰਟੇ ਤੱਕ। ਠੀਕ ਹੈ ਜੀ। ਆਹ ਥਣ ਵੇਖ ਲਓ ਜੀ, ਠੀਕ ਆ, ਮੂੰਹੋਂ ਛਿੱਗੀ ਹੈਗੀ ਆ, ਛੇ ਦੰਦ ਆ ਤੇ ਹਵਾਨਾ ਜਿਹੜਾ ਸੋਹਣਾ ਤਕਰੀਬਨ। ਬਾਕੀ ਚਵਾਈ ਜਿਹੜੀ ਆ ਦੋਸਤੋ ਬਾਰਾਂ ਚੌਦਾਂ ਲੀਟਰ ਤੱਕ ਵੀ ਕਰਾ ਸਕਦੀ, ਜਿੱਡੀ ਕੁ ਵਹਿੜ ਆ। ਤੇ ਚਾਹਵਾਨ ਤੁਸੀਂ ਜਿਹੜੇ ਵੀਰ ਹੁਣ ਖਾਸ ਤੌਰ ਤੇ ਜ਼ਰੂਰ ਖਰੀਦ ਸਕਦੇ ਹੋ। ਤੇ ਸੋਨੂੰ ਵੀਰੇ ਲੈ ਦੇ ਕਿੰਨਾ ਕੁ ਕਿੰਨਾ ਕੁ ਮੁੱਲ ਕਰਾਂਗੇ?
ਮੁੱਲ ਇਹਦਾ ਭਲਾ ਆਪਾਂ ਪੰਤਾਲੀ ਕਰ ਲਈਏ, ਇਹ ਚਾਲੀ ਹਜ਼ਾਰ ਦੀ ਵੈੜ ਆਪਾਂ ਦੇ ਦਾਂਗੇ।
ਹਾਂਜੀ, ਚਾਲੀ ਹਜ਼ਾਰ ਦੀ ਲਾਸਟ ਲੈ ਦੇ ਆ, ਮਾਨਤਾਨ ਹੋ ਜੂ ਵਿੱਚੋਂ?
ਹਾਂਜੀ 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 ਹਾਂਜੀ। ਚਲੋ ਥੋੜਾ ਬਹੁਤਾ ਦੂਰੋਂ ਨੇੜੋਂ ਆਏ ਦਾ ਹੋ ਹੀ ਜਾਂਦਾ।
ਹੋ ਜ਼ਰੂਰ ਜੀ, ਜੇ ਹੋ ਸਕੇ ਜਿੰਨਾ ਵੀ ਉਹ ਕਰਨਾ ਜ਼ਰੂਰ ਹੈ।
ਹਾਂਜੀ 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 ਹਾਂਜੀ
ਠੀਕ ਹੈ ਵੀਰ, ਠੀਕ ਹੈ। ਚਾਲੀ ਹਜ਼ਾਰ ਜਿਹੜਾ ਦੋਸਤੋ ਲੈ ਦੇ ਆ, ਠੀਕ ਆ, ਜੈਸ ਨੂੰ ਆ, ਬਾਕੀ ਵਿੱਚੋਂ ਮਾਨਤਾਨ ਹੋ ਜਾਊਗਾ। ਠੀਕ ਹੈ ਜੀ, ਲੈ ਜੀਏ ਜੀ। ਠੀਕ ਆ, ਵੱਛੀ ਦੋਸਤੋ ਚੰਗੀ ਆ, ਠੀਕ ਆ। ਜਿਸ ਵੀ ਵੀਰ ਦੇ ਪਸੰਦ ਆਈ ਹੋਵੇ ਤੁਸੀਂ ਕਾਲ ਕਰਨੀ ਹੈਗੀ ਆ, ਜੇਰ ਪ੍ਰੋਪਰ ਪੈ ਜਾਣੀ ਹੈ। ਮੈਂ ਵੀਰ ਨੂੰ ਵੀ ਕਹੂੰਗਾ ਵੀਡੀਓ ਜਿਹੜੀ ਫਿਲਹਾਲ ਜਿਹੜੀ ਇਸ ਦੀ ਹੈਗੀ ਆ ਪ੍ਰੋਪਰ ਜੇਰ ਪਈ ਦੀ ਉਹ ਸੰਭਾਲ ਕੇ ਰੱਖ ਲੂਗਾ ਜਿਹੜੇ ਕਿਸੇ ਵੀਰ ਨੇ ਖਰੀਦਣੀ ਆ। ਤੇ ਜੇਰ ਪ੍ਰੋਪਰ ਤੁਸੀਂ ਵੇਖ ਸਕਦੇ ਹੋ, ਆਪਣੇ ਆਪ ਪੈ ਜਾਣੀ ਹੈ, ਠੀਕ ਆ। ਤੇ ਬੈਠਣ ਦੀ ਦੇਰ ਆ, ਜੇਰ ਪੈ ਜਾਊਗੀ। ਤੇ ਬਾਕੀ ਵੀਰ ਸੋਨੂੰ ਦੇ ਸੰਪਰਕ ਨੰਬਰ ਆਪਾਂ ਉਹਨਾਂ ਤੋਂ ਪੁੱਛ ਕੇ ਜਿਹੜੇ ਤੁਹਾਡੇ ਨਾਲ ਸਾਂਝੇ ਕਰਦੇ ਹਾਂ ਦੋਸਤੋ। ਸੋਨੂੰ ਵੀਰ ਮੋਬਾਈਲ ਨੰਬਰ ਆਪਣੇ ਜ਼ਰੂਰ ਦੱਸ ਦਿਓ ਜੀ।
ਹਾਂਜੀ, ਅਠਾਨਵੇਂ ਇੱਕ ਪੰਜਾਹ ਬਿਆਸੀ ਚਾਰ ਪੰਦਰਾਂ ਜੀ।
ਹਾਂਜੀ ਠੀਕ ਹੈ ਜੀ।
ਹਾਂਜੀ।
ਇਹ ਨੰਬਰ ਜਿਹੜੇ ਦੋਸਤੋ ਲਗਾਤਾਰ ਆਪਾਂ ਸਕਰੀਨ ਦੇ ਨੀਚੇ ਚੱਲਦੇ ਕਰ ਦਈਦੇ ਆ, ਨੰਬਰਾਂ ਤੇ ਸੰਪਰਕ ਕਰਕੇ ਵਧੇਰੇ ਗੱਲਬਾਤ ਤੁਸੀਂ ਕਰ ਸਕਦੇ ਹੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।